ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ, ਜਿਹੜੀ ਪੈਨ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਇੱਕ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਉਹਦੀ ਲੜੀ ਵਿੱਚ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ, ਸੀਪੀ ਕਮਿਸ਼ਨਰੇਟ ਲੁਧਿਆਣਾ, ਇਹਨਾਂ ਦੀ ਡਾਇਰੈਕਸ਼ਨ ਤੇ ਜਿਹੜਾ NDPS ਦੇ ਖਿਲਾਫ ਜਿਹੜੇ ਅਸੀਂ ਸਮਗਲਰਾਂ ਦੇ ਖਿਲਾਫ ਇੱਕ ਕਾਰਵਾਈ ਜਿਹੜੀ ਹੈ ਕੀਤੀ ਹੈ ਸ਼ੁਰੂ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਜਿਹੜੇ ਇਹਨਾਂ ਦੇ ਖਿਲਾਫ ਮੁਕੱਦਮੇ ਵੀ NDPS ਦੇ ਦਰਜ ਕੀਤੇ ਆ ਤੇ ਨਾਲ ਹੀ ਇਹਦੇ ਵਿੱਚ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਗਈ ਹੈ ਕੰਪੀਟੈਂਟ ਅਥਾਰਟੀ ਤੋਂ। ਤੇ ਉਹਦੀ ਲੜੀ ਦੇ ਵਿੱਚ ਹੀ ਅਸੀਂ ਜਿਹੜੀ ਪਹਿਲੋਂ ਵੀ ਕਾਫੀ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਾਈਆਂ, ਜਿਹੜੀ ਹੁਣ ਰੀਸੈਂਟਲੀ ਇੱਕ ਹੋਰ ਪ੍ਰਾਪਰਟੀ ਕਰਾਈ ਹੈ, ਜਿਹਦੇ ਵਿੱਚ ਮੁਕੱਦਮਾ ਨੰਬਰ ਇਕਾਨਵੇਂ ਗਿਆਰਾਂ ਸੱਤ ਦੋ ਹਜ਼ਾਰ ਤੇਈ ਨੂੰ ਬਾਈ ਇਕਾਹਠ ਪਚਾਸੀ NDPS ਪੀਐਸ ਸਰਾਭਾ ਨਗਰ ਕਮਿਸ਼ਨਰੇਟ ਲੁਧਿਆਣਾ ਚ ਦਰਜ ਹੋਇਆ ਸੀ। ਇਹਦੇ ਵਿੱਚ ਜਿਹੜਾ ਮਿਸਟਰ ਤਰੁਣ ਸੀ, ਜੋ ਇਸ ਮੁਕੱਦਮੇ ਦਾ ਦੋਸ਼ੀ ਸੀ, ਉਹਦੀ ਜਿਹੜੀ ਅਸੀਂ ਪ੍ਰਾਪਰਟੀ ਆ ਪੰਜ ਕਰੋੜ ਅੱਸੀ ਲੱਖ ਚਾਰ ਹਜ਼ਾਰ ਸੱਤ ਸੌ ਚੁਰਾਸੀ ਦੀ ਜਿਹੜੀ ਮੂਵੇਬਲ ਔਰ ਇਮੂਵੇਬਲ ਜਿਹੜੀ ਪ੍ਰਾਪਰਟੀ ਅਟੈਚ ਕਰਾਈ ਹੈ, ਜਿਹਦੇ ਵਿੱਚ ਹੁਣ ਉਹਨਾਂ ਦੀ ਅੱਗੇ ਜਿਹੜੀ ਅਸੀਂ ਇਹਦੇ ਹੋਰ ਫਰਦਰ ਕਰਕੇ ਤੇ ਇਹਦੀ ਪ੍ਰਾਪਰਟੀ ਜਿਹੜੀ ਹੈ ਫੋਰਫਿਟ ਕਰਾਵਾਂਗੇ। ਔਰ ਹੋਰ ਵੀ ਜਿਹੜੇ ਰਹਿੰਦੇ ਸਮਗਲਰ ਹੈ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਉਹਨਾਂ ਦੀ ਮੈਕਸਿਮਮ ਪ੍ਰਾਪਰਟੀ ਜਿਹੜੀ ਹੈ ਅਸੀਂ ਫਰੀਜ਼ ਕਰਾ ਕੇ ਤੇ ਉਹਨੂੰ ਲੌਜੀਕਲੀ ਐਂਡ ਤੱਕ ਪਹੁੰਚਾ ਕੇ ਤੇ ਜਿਹੜਾ ਉਹਨੂੰ ਉਹਨੂੰ ਅਸੀਂ ਅੱਗੇ ਕਰਾਂਗੇ। Thank you.
जाते हैं तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और Crime Trackers twenty four x seven के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी न्यूज अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।